ਅੱਜ ਦੀ ਕੰਪਨੀ ਬਾਗ ਦੀ ਜਿਹੜੀ ਜਾਣਕਾਰੀ ਮੈਂ ਲੈ ਰਿਹਾ ਤੇ ਉਹਦੇ ਵਿੱਚ ਗੱਲ ਕਰਾਂਗਾ ਕੰਪਨੀ ਬਾਗ ਦੇ ਅੰਦਰ ਜੋ ਪ੍ਰਦੂਸ਼ਣ ਫੈਲਾਇਆ ਜਾ ਰਿਹਾ ਹੈ ਜੀ। ਤੋ ਇਹ ਦੇਖੋ, ਵੱਡੇ ਪੱਧਰ ਤੇ ਇੱਥੇ ਬਾਗ ਆ, ਆਹ ਕਿੰਨੇ ਆ, ਤੇ ਇਹਦੇ ਵਿੱਚ ਜੋ ਕੱਖ ਕਾਂ ਨੂੰ ਇਕੱਠਾ ਕਰਕੇ ਅੱਗ ਲਾਈ ਗਈ। ਅੱਗ ਲਾਈ ਗਈ ਆ। ਜਿਹੜਾ ਇੱਥੋਂ ਕੂੜਾ ਕਰਕਟ ਇਕੱਠਾ ਕਰਦੇ ਆ ਤੇ ਕੂੜੇ ਦੇ ਵੱਡੇ ਵੱਡੇ ਢੇਰ ਆ। ਆਹ ਦੇਖ ਲਓ। ਤੇ ਆ ਮੈਂ ਪ੍ਰਦੂਸ਼ਣ ਵਿਭਾਗ ਨੂੰ ਤੇ ਪ੍ਰਸ਼ਾਸਨ ਨੂੰ ਤੇ ਨਗਰ ਨਿਗਮ ਅੰਮ੍ਰਿਤਸਰ ਜੀ ਨੂੰ ਬੇਨਤੀ ਕਰਦਾ, ਇਹਦੀ ਜਾਂਚ ਪੜਤਾਲ ਹੋਣੀ ਚਾਹੀਦੀ ਆ। ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਪ੍ਰਦੂਸ਼ਣ ਕੰਪਨੀ ਬਾਗ ਦੇ ਅੰਦਰ ਫੈਲਾਇਆ ਗਿਆ ਤੇ ਆਹ ਦਰਖਤ ਜਿਹੜੇ ਆ ਇਹ ਸੜ ਚੁੱਕੇ ਆ। ਜਿਹੜੇ ਦਰਖਤ ਸੜ ਚੁੱਕੇ ਨੇ, ਆ ਦੇਖੋ ਬੜੇ ਵੱਡੇ, ਤੇ ਇਹਦੇ ਉੱਤੇ ਬਣਦੀ ਜਿਹੜੀ ਉਹ ਕਾਰਵਾਈ ਵੀ ਵਿਭਾਗੀ ਤੌਰ ਦੇ ਉੱਤੇ ਹੋਣੀ ਚਾਹੀਦੀ ਆ। ਇਹ ਵਿਭਾਗ ਵੱਲੋਂ ਕਾਰਵਾਈ ਕੀਤੀ ਜਾਣੀ ਜਿਹੜੀ ਉਹ ਬਣਦੀ ਆ ਤੇ ਇਹ ਕੀਤੀ ਜਾਣੀ ਚਾਹੀਦੀ ਹੈ। ਇਹ ਬਹੁਤ ਵੱਡੀ ਲਾਪਰਵਾਹੀ ਆ। ਦੇਖੋ, ਸਾਰੇ ਦਰਖਤ ਲਾਗੋ ਲਾਗੋ ਸੜ ਗਏ ਤੇ ਸਰਕਾਰ ਦੁਹਾਈਆਂ ਦਿੰਦੀ ਆ ਕਿ ਜਿਹੜੇ ਦਰਖਤ ਆ ਉਹ ਲਾਏ ਜਾਣੇ ਚਾਹੀਦੇ ਆ, ਜਿਹੜੇ ਲਾਏ ਹੋਏ ਉਹ ਹੀ ਨਹੀਂ। ਮੁੱਖ ਅੰਮ੍ਰਿਤਸਰ ਸ਼ਹਿਰ ਦੇ ਅੰਦਰ ਕੰਪਨੀ ਬਾਗ ਦੇ ਵਿੱਚ ਆ ਜੋ ਹੋ ਰਿਹਾ ਆ, ਇਹ ਬਹੁਤ ਮਾੜਾ ਹੈ। ਤੇ ਇੱਥੇ ਦੇ ਅਧਿਕਾਰੀ ਵੀ ਜਿਹੜੇ ਸਭ ਸੁੱਤੇ ਪਏ ਨੇ। ਧੂੰਆਂ ਧਾਰ ਬਹੁਤ ਦੂਰ ਤੱਕ ਦਿਖਦਾ। ਜਿਹੜਾ ਮੈਂ ਇਹ ਪਰਲੇ ਬੰਨੇ ਮਜੀਠਾ ਰੋਡ ਤੇ ਬੱਸ ਅੱਡੇ ਵੱਲੋਂ ਆ ਰਿਹਾ ਸੀ, ਇਹਦੇ ਉੱਤੇ ਮੇਰੇ ਨਜ਼ਰ ਪਿਆ ਤੇ ਮੈਂ ਅੰਦਰ ਦੀ ਜਾਣਕਾਰੀ ਮੈਂ ਸਾਰੀ ਲੈਣਾ ਕਿ ਇਹ ਪ੍ਰਦੂਸ਼ਣ ਇੱਥੇ ਕਿਉਂ ਫੈਲ ਰਿਹਾ ਹੈ। ਸੋ ਇਹ ਹੈ ਪ੍ਰਦੂਸ਼ਣ ਦੇ ਸੰਬੰਧ ਵਿੱਚ ਜਾਣਕਾਰੀ ਆ ਸਾਰੀ ਜਿਹੜੀ ਲਈ ਗਈ ਆ। ਸੋ ਇਹਦੇ ਵਿੱਚ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਤੇ ਜਿਹੜੇ ਵੀ ਮੰਤਰੀ ਸਾਹਿਬ ਨੇ, ਸਰਦਾਰ ਬਲਕਾਰ ਸਿੰਘ ਜੀ ਨਗਰ ਨਿਗਮ ਦੇ ਹਨ, ਉਹਨਾਂ ਪਾਸੋਂ ਵੀ ਤੇ ਇਹਦੇ ਸੰਬੰਧ ਵਿੱਚ ਜੰਗਲਾਤ ਵਿਭਾਗ ਦੇ ਮੰਤਰੀ ਸਾਹਿਬ ਪਾਸੋਂ ਵੀ ਮੰਗ ਕਰਦਾ ਕਿ ਇਹ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ।